ਸਤਿ ਸ੍ਰੀ ਅਕਾਲ ਜੀ। ਕੈਲੀਫੋਰਨੀਆ ਤੇ ਜੱਟ ਦੇ ਵੀ ਚਾਦਰਾਂ ਤੇ ਮੋਰਨੀਆਂ। ਬਹੁਤ ਥੱਲਿਓਂ ਸ਼ੁਰੂ ਕੀਤਾ ਮੈਂ, ਕੋਈ ਹੈ ਨਹੀਂ ਸੀ ਦੱਸਣ ਵਾਲਾ ਵੀ ਕਿੱਧਰ ਨੂੰ ਜਾਣਾ, ਕਿੱਧਰ ਨੂੰ ਨਹੀਂ ਜਾਣਾ। ਪਰ ਜਦੋਂ ਅਸੀਂ ਸ਼ੁਰੂ ਕੀਤਾ ਉਦੋਂ YouTube ਵੀ ਹੁੰਦਾ ਨਹੀਂ ਸੀ, ਉਦੋਂ ਕੈਸਟਾਂ ਹੁੰਦੀਆਂ ਸੀ, ਕੈਸਟਾਂ। ਤੇ ਜੇ ਤੁਸੀਂ ਕੰਪਨੀ ਦੇ ਕੋਲ ਜਾ ਕੇ ਮਿਹਨਤ ਕਰੋਗੇ ਤਾਂ ਹੀ ਟੇਪ ਆਉਂਦੀ ਸੀ, ਆਪਣੇ ਵੱਲੋਂ ਗਾਣਾ ਨਹੀਂ ਸੀ ਆ ਸਕਦਾ। ਜਿਵੇਂ ਮੈਂ ਅੱਜ ਗਾਉਣਾ, ਮੈਂ YouTube ਤੇ ਪਾ ਸਕਦਾ ਗਾਣਾ, ਉਦੋਂ ਨਹੀਂ ਸੀ ਇੱਦਾਂ ਹੁੰਦਾ। ਉਦੋਂ ਜੇ ਕਿਸੇ ਕੰਪਨੀ ਵਾਲੇ ਨੇ ਤੁਹਾਨੂੰ ਰੱਖ ਲਿਆ ਤਾਂ ਐਂ ਲੱਗਦਾ ਸੀ ਵੀ ਯਾਰ ਗੱਲ ਬਣ ਗਈ ਸਾਡੀ। ਤੇ ਮੈਨੂੰ 22 ਸਾਲ ਹੋ ਗਏ ਇੱਥੇ ਤੱਕ ਪਹੁੰਚਦਿਆਂ ਨੂੰ। ਅੱਜ ਜਾ ਕੇ ਸਟੇਡੀਅਮ ਸੋਲਡ ਆਊਟ ਹੋਣ ਲੱਗੇ, ਅੱਜ ਜਾ ਕੇ 22 ਸਾਲ ਬਾਅਦ। ਪੰਜਾਬੀਆਂ ਲਈ ਮਾਣ ਵਾਲੀ ਗੱਲ ਹੈ, ਕਦੇ BC stadium ਅੱਜ ਤੱਕ ਭਰਿਆ ਨਹੀਂ ਸੀ, ਸੋਲਡ ਆਊਟ ਕੀਤਾ BC stadium Vancouver ਦੇ ਵਿੱਚ। 50,000 ਤੋਂ ਜ਼ਿਆਦਾ ਬੰਦਾ ਸੀ। ਮੈਨੂੰ 22 ਸਾਲ ਲੱਗ ਗਏ ਇਹ ਕੁਝ ਕਰਨ ਨੂੰ। ਤੇ ਮੈਂ ਇਦਾਂ ਨਹੀਂ ਕਹਿੰਦਾ ਕਿ ਮੈਂ ਵੱਡੀ ਗੱਲ ਕੀਤੀ, ਮੈਂ ਮਿਹਨਤ ਕਰਦਾ ਸੀ, ਮੈਂ ਚਾਹੁੰਦਾ ਸੀ ਇਦਾਂ ਕਰਨਾ। ਪਰ ਮੈਂ ਚਾਹੁੰਦਾ ਕਿ ਜਿਹੜੇ ਆ ਬੱਚੇ ਆ, ਇਹਨਾਂ ਦੇ ਨੂੰ ਸੁਪਨਾ ਨਾ ਲੱਗੇ, ਇਹਨਾਂ ਨੂੰ ਡੇ 1 ਤੋਂ ਇਹਨਾਂ ਦਾ ਝਾਕਾ ਖੁੱਲੇ ਕਿ ਸਟੇਜਾਂ ਵੱਡੀਆਂ ਸਟੇਜਾਂ ਨਹੀਂ ਹੈਗੀਆਂ, ਅਸੀਂ ਕਦੇ ਵੀ ਭਰ ਸਕਦੇ ਹਾਂ ਸਟੇਡੀਅਮ, ਐਰੀਨਾਸ। ਇਹਨਾਂ ਬੱਚਿਆਂ ਨੂੰ ਸਟੇਜ ਤੇ ਬੁਲਾਉਣ ਦਾ ਮਕਸਦ ਵੀ ਸਿਰਫ ਇਹੀ ਹੈ ਕਿ ਇਹਨਾਂ ਦਾ ਝਾਕਾ ਖੁੱਲੇ, ਡੇ 1 ਤੋਂ ਇਹਨਾਂ ਨੂੰ ਇਹ ਸਟੇਜਾਂ ਵੱਡੀਆਂ ਨਾ ਲੱਗਣ। ਸਾਨੂੰ ਬਹੁਤ ਟਾਈਮ ਲੱਗ ਗਿਆ, ਪਰ ਇਹਨਾਂ ਨੂੰ ਟਾਈਮ ਨਹੀਂ ਲੱਗਣਾ।
ਸ਼ਿਕਾਰੀਆਂ ਚ ਨੀ ਉੱਤੋਂ ਜਿਗਰਾ ਵੱਡਾ ਏ ਤੇਰੇ, ਉਹਦੇ ਨਾਂ ਦੀਆਂ ਲਾ ਲਾ ਬਿੱਲੋ ਮਹਿੰਦੀਆਂ, ਮੁੰਡਾ ਕਿਤੇ ਰਹਿ ਨਾ ਜਿਵੇਂ ਤੋੜ ਚੁੱਕ ਤੇਰਾ ਮੇਰਾ ਪਿਆਰ ਨੀ। ਓਏ ਹੱਥ ਵਿੱਚ ਫੜੀ ਤਲਵਾਰ ਨੀ, ਕਿਵੇਂ ਤੋੜ ਚੁੱਕ ਤੇਰਾ ਮੇਰਾ ਪਿਆਰ ਨੀ, ਪੂਰੇ ਜੱਟ। ਨੀ ਇੱਕ ਗੱਲ ਦਿਲ 'ਚ ਬਿਠਾ ਲਈ ਬੱਲੀਏ, ਕੋਈ ਚੀਜ਼ਾਂ ਮੁੰਡਾ ਬਸ ਫੋਲੋ ਕਰਦਾ। ਉਹ ਮੇਰਾ ਯਾਰਾਂ ਬੇਲੀਆਂ ਦੇ ਬਿਨਾਂ ਨਹੀਂ ਹੋ ਸਕਦਾ, ਯਾਰਾਂ ਬੇਲੀਆਂ ਦੇ ਬਿਨਾਂ ਨਹੀਂ ਹੋ ਸਕਦਾ। ਆ ਵੀਰਵਾਰ ਦਿਨ ਨਾ ਪਰਹੇਜ ਕਰਦਾ। ਮੇਰਾ ਯਾਰਾਂ ਬੇਲੀਆਂ ਦੇ ਬਿਨਾਂ ਨਹੀਂ ਹੋ ਸਕਦਾ, ਵੀਰਵਾਰ ਦਿਨ ਨਾ, ਮੈਂ ਤਾਂ ਵੀਰਵਾਰ ਦਿਨ ਨਾ ਪਰਹੇਜ ਕਰਦਾ। ਉਹ ਬੀਚ ਉੱਤੇ ਹੱਥਾਂ ਵਿੱਚ ਵਾਈਨੀ, ਹੋਵੇ ਦੋਵੇਂ ਪਾਸੇ ਕੋਰਾਈਨੀ। ਉਹ ਰੂਪ ਤੇਰਾ ਧੁੱਪ ਚ ਨਾ ਵਜੇ, ਦੰਦ ਆ ਪਤਾਸੇ ਵੇ ਸ਼ਾਈਨੀ। ਬਾਜਵੇ ਦੀ ਹੋ ਜਾ ਡੁੱਬ ਜਾਣੀਏ, ਆ ਤੇਰੇ dosanjh ਵਾਲੇ ਸਾਰੇ ਗੱਭਰੂ। ਪੱਗ ਲੈ ਜੇ ਦਿਲ ਲੈਣਾ ਚਾਹੁੰਦੀ ਏ, ਹੱਸ ਹੱਸ ਸੂਲੀ ਉੱਤੇ ਚਾੜ੍ਹੇ ਗੱਭਰੂ। ਪੱਗ ਲੈ ਜੇ ਦਿਲ ਲੈਣਾ ਚਾਹੁੰਦੀ ਏ, ਹੱਸ ਹੱਸ ਸੂਲੀ ਉੱਤੇ ਚਾੜ੍ਹੇ ਗੱਭਰੂ।